ਮੁੱਛ ਨਾ ਹੋਵੇ ਤੇ ਮੁੱਛ ਦੇ ਰੌਲੇ 'ਚ ਨਹੀਂ ਆਈਦਾ।
ਕੀ ਬਾਤ ਹੈ।
ਤੇ ਕਹਿੰਦੇ ਨੇ ਪੰਜਾਬ ਨਸ਼ਾ ਮੁਕਤ ਹੋਣਾ ਚਾਹੀਦਾ, ਤੇ ਮੈਂ ਕਿਹਾ ਪੰਜਾਬ ਤੇ ਨਸ਼ਾ ਮੁਕਤ ਬਾਅਦ ਚ ਹੋਊਗਾ, ਪਰ ਪਹਿਲਾਂ ਤੂੰ ਪੰਜਾਬ 'ਚ ਬੈਨ ਹੋ ਜਾਣਾ। ਤੇ ਕਹਿੰਦੀ ਕਿਉਂ?
ਓਕੇ ਓਕੇ,
ਤੇ ਮੈਂ ਕਿਹਾ ਕਿਉਂਕਿ ਤੇਰੀਆਂ ਅੱਖਾਂ 'ਚ ਬਹੁਤ ਨਸ਼ਾ ਹੈ।
ਕੀ ਬਾਤ ਹੈ।
I think it's a cute love story in a overall commercial blockbuster.
ਸੋ ਜਿਹੜਾ ਐਕਸ਼ਨ ਅਸੀਂ ਦੇਖਿਆ ਫਿਲਮ ਦੇ ਵਿੱਚ, ਇਹ ਸ਼ੂਟ ਕਿੱਥੇ ਹੋਇਆ ਸਾਰਾ, ਔਰ ਇਹ ਜਿਹੜਾ ਤੁਸੀਂ ਐਕਸ਼ਨ ਕੀਤਾ ਹੈ, ਕੋਈ ਇੰਜਰੀਜ਼ ਵਗੈਰਾ ਤਾਂ ਨਹੀਂ ਤੁਹਾਨੂੰ ਹੋਈਆਂ? ਕਿਉਂਕਿ ਹਰ ਵਾਰੀ ਅਸੀਂ ਤੁਹਾਡੀਆਂ ਫਿਲਮਾਂ 'ਚ ਅਸੀਂ ਦੇਖਿਆ ਕਿਤੇ ਨਾ ਕਿਤੇ ਇਹਨਾਂ ਨੇ ਸੱਟ ਪੱਕੀ ਖਾਧੀ ਹੁੰਦੀ ਆ।
ਇਹ Badnaam ਅਸੀਂ ਸ਼ੂਟ ਕੀਤੀ ਹੈ 5 ਸਟੇਟਸ ਦੇ ਵਿੱਚ, ਜਿੱਦਾਂ ਪੰਜਾਬ, ਰਾਜਸਥਾਨ, ਗੁਜਰਾਤ ਐਂਡ ਉੱਧਰ ਦੇਹਰਾਦੂਨ ਵੱਲ ਕੀਤੀ, ਫਿਰ ਦਿੱਲੀ ਕੀਤੀ। ਬਟ ਇਹਦੇ 'ਚ ਜਿਹੜਾ ਐਕਸ਼ਨ ਕੀਤਾ, ਇਹਦੇ 'ਚ ਨਾ ਇੱਕ ਜੰਗਲ ਦਾ ਸੀਕੁਐਂਸ ਆ ਜਿੱਥੋਂ ਫਿਲਮ ਦਾ ਟ੍ਰੇਲਰ ਸ਼ੁਰੂ ਹੁੰਦਾ, ਉਹ ਤੁਸੀਂ ਦੇਖਿਆ ਟਰੱਕ ਦੇ ਵਿੱਚ ਉੱਡ ਕੇ ਜਾਂਦਾ ਹੈ ਨਾ। ਸੋ ਉੱਥੇ ਉਹ ਵਾਈਲ ਡੂਇੰਗ that ਉੱਥੇ ਮੇਰੇ ਸੱਟ ਲੱਗੀ ਸੀ, ਬਟ ਮੈਨੂੰ ਉਦੋਂ ਨਹੀਂ ਪਤਾ ਲੱਗਿਆ, ਉਹ ਵਾਪਸ ਆ ਕੇ ਪਤਾ ਲੱਗਿਆ ਕਿ ਉਹ ਇੱਕ ਜਿੱਦਾਂ ਆਹ ਲੱਤ ਦੇ ਉੱਤੇ ਥੋੜ੍ਹੀ ਜਿਹੀ ਜਿਹੜੀ ਬੋਨ ਆ ਉਹ ਕਰੈਕ ਹੋ ਗਈ ਅਤੇ ਬਾਅਦ 'ਚ ਫਿਰ ਆਪੇ ਜੁੜ ਗਈ। ਉਹ ਹਾਂਜੀ, ਜੇ ਮੈਂ +2 ਤੇ ਮੈਂ ਸਟੰਟ ਰਾਈਡਿੰਗ ਕਰਦਾ ਸੀ, ਅਤੇ ਸਾਡਾ ਸ਼ੋਅ ਲਵਲੀ ਇੱਕ ਯੂਨੀਵਰਸਿਟੀ ਹੈ ਜਲੰਧਰ 'ਚ ਹੈ ਨਾ, ਉੱਥੇ ਉਹਨਾਂ ਨੇ ਸਾਨੂੰ ਬੁਲਾਇਆ ਅਤੇ ਸਾਨੂੰ ਚਾਅ ਹੀ ਬਹੁਤ ਸੀ, ਕਿਉਂਕਿ ਘਰਦਿਆਂ ਤੋਂ ਬਿਨਾਂ ਪੁੱਛੇ ਜਾਂ ਬਿਨਾਂ ਦੱਸੇ ਹੀ ਕੰਮ ਕਰਦਾ ਹੁੰਦਾ ਸੀ। ਮੈਨੂੰ ਚਾਅ ਸੀ ਉਸ ਚੀਜ਼ ਦਾ। ਤਾਂ ਉਹਨਾਂ ਨੇ ਸਾਨੂੰ ਸ਼ੋਅ ਰੱਖ ਲਿਆ, ਸਾਨੂੰ ਬੁਲਾਇਆ ਅਤੇ ਕਹਿੰਦੇ ਤੁਹਾਨੂੰ ਤੇਲ ਦੇਣਗੇ ਜੀ, ਉਹ ਆ ਜਿਓ। ਮੈਂ ਕਿਹਾ ਜੀ ਚਲੋ ਠੀਕ ਆ। ਸੋ ਉਹਨਾਂ ਨੇ ਸਿਰਫ ਸਾਡਾ ਕਪੂਰਥਲੇ ਤੋਂ ਉੱਥੇ ਜਾਣ 'ਤੇ 250 ਰੁਪਏ ਦਾ ਤੇਲ ਲਾਤਾ ਸੀ ਉਸ ਟਾਈਮ 'ਤੇ, ਉਹਨਾਂ ਹੀ ਦਿੱਤਾ ਸੀ। ਸੋ ਸਾਨੂੰ ਖੁਸ਼ੀ ਸੀ ਇਸ ਗੱਲ ਦੀ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ Dainik Savera TV. The most awaited trailer finally release ਹੋ ਗਿਆ ਹੈ, Badnaam. ਸੋ ਤੁਸੀਂ ਸਾਰੇ ਟ੍ਰੇਲਰ ਨੂੰ ਦੇਖ ਵੀ ਰਹੇ ਹੋ, ਬਹੁਤ ਸਾਰਾ ਪਿਆਰ ਵੀ ਦੇ ਰਹੇ ਹੋ। ਸਟਾਰਕਾਸਟ ਮੇਰੇ ਨਾਲ ਅੱਜ ਹੈਗੀ ਆ Badnaam ਦੀ ਜੈ ਔਰ ਜੈਸਮੀਨ। ਇਹਨਾਂ ਦੇ ਨਾਲ ਖਾਸ ਅਸੀਂ ਗੱਲਬਾਤ ਕਰਾਂਗੇ ਔਰ ਟ੍ਰੇਲਰ ਦੀਆਂ ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ ਔਰ ਫਿਲਮ ਦੇ ਵਿੱਚ ਕੀ ਕੁਝ ਹੋਵੇਗਾ ਖਾਸ ਹੋਣੇ ਦੇ ਲਈ ਤਾਂ ਕਿਉਰਿਓਸਿਟੀ ਤੁਹਾਡੀ ਵੀ ਪੀਕ ਤੇ ਹੈ ਤੇ ਸਾਡੀ ਵੀ। ਸੋ ਜੈ, ਮੈਂ ਕਹਿੰਦੀ ਹਾਂ ਵੀ ਆਪਾਂ ਗੱਲਾਂ ਦੀ ਸ਼ੁਰੂਆਤ ਕਰੀਏ ਤੁਹਾਡੇ ਕਿਸੇ ਡਾਇਲੌਗ ਤੋਂ, ਕਿਉਂਕਿ ਜਿੱਦਾਂ ਤੁਸੀਂ ਇੰਨੇ ਕਲਰਫੁਲ ਟ੍ਰੇਲਰ ਦੇ ਵਿੱਚ ਰੰਗ ਬੰਨ੍ਹ ਕੇ ਰੱਖੇ ਹੋਏ ਆ, ਸੋ ਕਿਸੇ ਵੀ ਇੱਕ ਪਾਰਟਿਕੂਲਰ ਟ੍ਰੇਲਰ ਦੇ ਵਿੱਚ ਜਿਹੜਾ ਤੁਹਾਡਾ ਫੇਵਰੇਟ ਡਾਇਲੌਗ, ਉਹਦੇ ਨਾਲ ਅਸੀਂ ਆਗਾਜ਼ ਕਰਾਂਗੇ ਅੱਜ।
ਮੁੱਛ ਨਾ ਹੋਵੇ ਤੇ ਮੁੱਛ ਦੇ ਰੌਲੇ 'ਚ ਨਹੀਂ ਆਈਦਾ।
ਕੀ ਬਾਤ ਹੈ। ਮਤਲਬ ਤੁਹਾਡੇ ਹਿੱਸੇ ਆਉਂਦੇ ਨੇ ਹੈ ਨਾ ਇੰਨੇ ਮੀਨਿੰਗਫੁਲ ਡਾਇਲੌਗਸ, ਔਰ ਇਹਦਾ ਐਕਚੁਅਲ ਚ ਮੀਨਿੰਗ ਵੀ ਰੀਅਲ ਹੈ।
ਹਾਂਜੀ, ਰਾਈਟ, ਹਾਂਜੀ, ਜੇ ਡਾਇਲੋਗ ਦਾ ਮਤਲਬ ਨਹੀਂ ਹੈਗਾ ਤਾਂ ਉਹ ਫਿਰ ਡਾਇਲੋਗ ਬੇਸਲੈਸ ਲੱਗਦਾ।
ਕਰੈਕਟ।
ਹਾਂ, ਪਰ ਇਹ ਟੱਚਵੁੱਡ ਕਿਰਪਾ ਹੈ ਪਰਮਾਤਮਾ ਦੀ ਕਿ ਇੱਦਾਂ ਦੇ ਡਾਇਲੋਗ ਮੈਨੂੰ ਮਿਲਦੇ ਆ ਬੋਲਣ ਲਈ ਐਂਡ ਵਧੀਆ, ਐਂਡ ਮੈਨੂੰ ਬਹੁਤ ਪਸੰਦ ਆਏ ਡਾਇਲੋਗ, ਮੈਨੂੰ ਬਹੁਤ ਪਸੰਦ, ਇਸੇ ਕਰਕੇ ਟ੍ਰੇਲਰ ਦਾ ਜਿਹੜਾ ਮੇਰਾ ਓਪਨਿੰਗ ਸ਼ਾਟ ਆ ਐਂਡ ਮੇਰਾ, ਕਿਉਂਕਿ ਟ੍ਰੇਲਰ ਦੀ ਓਪਨਿੰਗ 'ਚ ਜਿਹੜਾ ਪਹਿਲਾ ਹੀ ਡਾਇਲੋਗ ਆ, ਮਤਲਬ ਜਦੋਂ ਮੈਂ ਆਉਂਦਾ ਇਹੀ ਡਾਇਲੋਗ ਆ, ਇੱਕ ਹੀ ਡਾਇਲੋਗ ਆ ਮੈਨੂੰ ਲੱਗਦਾ ਫਿਲਮ 'ਚ, ਬਾਕੀ ਜੈਸਮੀਨ ਔਰ ਬਾਕੀ ਸਾਰੇ ਕਰੈਕਟਰਾਂ ਦੇ ਆ।
ਹਾਂ, ਕਰੈਕਟ।
ਸੋ ਤੁਸੀਂ ਸਾਰਿਆਂ ਨੇ ਦੇਖਿਆ ਕਿ ਪੋਸਟਰ ਰਿਲੀਜ਼ ਹੋਇਆ, ਉਹ ਵੀ ਬੜੇ ਤੂਫਾਨੀ ਤਰੀਕੇ ਦੇ ਨਾਲ ਹੋਇਆ। ਸੋ ਤੂਫਾਨ ਜੱਟ ਆਪਣੇ ਜਲਦੀ ਸਿਨੇਮਾ ਘਰਾਂ ਦੇ ਵਿੱਚ ਵੀ ਆ ਰਹੇ ਨੇ। ਉਸ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਅਸੀਂ ਛੋਟੀਆਂ-ਛੋਟੀਆਂ ਦੇਖ ਪਾ ਰਹੇ ਹਾਂ ਕਿ ਸਾਨੂੰ ਜੋੜ ਕੇ ਰੱਖਿਆ ਹੋਇਆ Badnaam ਨੇ, ਹੈ ਨਾ, ਕਿ ਹਾਏ ਹੁਣ ਨੈਕਸਟ ਕੀ ਰਿਲੀਜ਼ ਹੋਏਗਾ, ਨੈਕਸਟ ਕੀ ਆਏਗਾ, ਇੱਕ ਕਿਉਰਿਓਸਿਟੀ ਹੈ ਸਾਡੇ ਸਾਰਿਆਂ ਦੇ ਅੰਦਰ। ਸੋ ਟ੍ਰੇਲਰ ਦੇਖਣ ਤੋਂ ਬਾਅਦ ਤਾਂ ਹੁਣ ਬਸ ਬਟਰਫਲਾਈਜ਼ ਅੰਦਰ ਘੁੰਮ ਰਹੀਆਂ ਨੇ ਕਿ ਕਦੋਂ ਫਿਲਮ ਆਏਗੀ। ਸੋ ਇੱਕ ਬਟਰਫਲਾਈ ਸਾਡੇ ਨਾਲ ਵੀ ਹੈ। ਬਹੁਤ ਪਿਆਰਾ ਤੁਸੀਂ ਫਿਲਮ ਦੇ ਵਿੱਚ ਕੰਮ ਕੀਤਾ ਹੈ। ਜੈਸਮਿਨ, ਜਿਹੜੇ ਤੁਹਾਡੇ ਟ੍ਰੇਲਰ ਦੇ ਵਿੱਚ ਅਸੀਂ ਫਿਲਰਸ ਦੇਖ ਰਹੇ ਹਾਂ, ਉਹ ਐਕਚੁਅਲੀ ਨਾ ਸਾਨੂੰ ਹੋਰ ਵੀ ਜ਼ਿਆਦਾ ਉਤਸੁਕ ਕਰ ਰਹੇ ਨੇ ਕਿ ਜੈਸਮਿਨ ਦਾ ਕੰਮ ਕਿੱਦਾਂ ਦਾ ਹੋਏਗਾ ਫਿਲਮ ਦੇ ਵਿੱਚ, ਹੈ ਨਾ? ਤੁਸੀਂ ਬੜੇ ਸੋਹਣੇ ਲੱਗ ਰਹੇ ਹੋ ਟ੍ਰੇਲਰ ਦੇ ਵਿੱਚ, ਜ਼ਰੂਰ ਦੱਸੋ ਕਿ ਕਿੱਦਾਂ ਦਾ ਐਕਸਪੀਰੀਅੰਸ ਸੀ ਤੁਹਾਡਾ?
Thank you so much. Experience ਹੋਣਾ ਹੀ ਸੀ, ਡਿਫਰੈਂਟ ਕਰੈਕਟਰ ਹੈ ਜਿੰਨੇ ਵੀ ਮੈਂ ਪਹਿਲਾਂ ਕੀਤੇ ਨੇ ਪੰਜਾਬੀ ਫਿਲਮਾਂ 'ਚ। ਲੁੱਕ ਵੀ ਬੜਾ ਡਿਫਰੈਂਟ ਹੈ। People have seen me only in Indian wear, and I think it's a cute love story in a overall commercial blockbuster, ਹੈ ਨਾ, ਬਿਲਕੁਲ ਕਮਰਸ਼ੀਅਲ ਮਸਾਲਾ ਕਾਈਂਡ ਆਫ ਫਿਲਮ ਆ ਤੇ ਉਸ ਕਿਊਟ ਜੀ ਲਵ ਸਟੋਰੀ, ਸੋ that ਪੂਰਾ ਕਾ ਪੂਰਾ ਇੱਕ ਕੰਪਲੀਟ ਪੈਕੇਜ ਹੋਏ ਉਹ ਹੈ।
ਓਕੇ, ਸੋ ਜੇ ਕਿਹੜੀ ਚੀਜ਼ ਬੈਸਟ ਸੀਗੀ ਰੋਮਾਂਸ ਦੀ? ਐਕਸ਼ਨ ਦੀ ਆਪਾਂ ਗੱਲ ਜ਼ਰੂਰ ਕਰਾਂਗੇ, ਪਰ ਪਿਆਰ ਮੁਹੱਬਤ ਦੇ ਦਿਨ ਵੀ ਚੱਲ ਰਹੇ ਨੇ ਤੇ ਰੋਮਾਂਸ ਦੀਆਂ ਗੱਲਾਂ ਕਰਨੀਆਂ ਬਹੁਤ ਜ਼ਰੂਰੀ ਨੇ। ਫਿਲਮ ਦੇ ਵਿੱਚ ਜਿਹੜੇ ਅਸੀਂ ਰੋਮਾਂਟਿਕ ਤੁਹਾਡੇ ਸ਼ਾਟਸ ਦੇਖੇ ਨੇ, ਉਹਦੇ ਬਾਰੇ ਵੀ ਜ਼ਿਕਰ ਕਰੂੰਗੀ ਕਿ ਕਿਹੜਾ ਬੈਸਟ ਤੁਹਾਡਾ ਸ਼ਾਟ ਹੈ ਜਾਂ ਡਾਇਲੋਗ ਹੈ ਜਿਹੜਾ ਤੁਸੀਂ ਰੋਮਾਂਸ ਦੇ ਲਈ ਸਪੈਸੀਫਿਕਲੀ ਇਹਨਾਂ ਦੇ ਲਈ ਕੀਤਾ।
ਇਹ ਫਿਲਮ ਦੇ ਵਿੱਚ ਨਾ ਜੈਸਮੀਨ ਜੀ ਦਾ ਜਿਹੜਾ ਕਰੈਕਟਰ ਆ, ਉਹ ਇੱਦਾਂ ਆ ਕਿ ਇਹਨਾਂ ਨੂੰ ਇਹ ਹੈ ਕਿ ਪੰਜਾਬ ਜਿਹੜਾ ਨਸ਼ਾ ਮੁਕਤ ਹੋਣਾ ਚਾਹੀਦਾ। ਸੋ ਇੱਕ ਦਿਨ ਮੈਂ ਇਹਨਾਂ ਨੂੰ ਦੇਖ ਲੈਂਦਾ ਫਿਲਮ ਦੇ ਵਿੱਚ, ਇਹ ਇੱਦਾਂ ਉਹ ਧਰਨੇ 'ਤੇ ਜਾ ਰਹੇ ਹੁੰਦੇ ਨੇ ਅਤੇ ਇਹ ਕਹਿੰਦੇ ਨੇ ਪੰਜਾਬ ਨਸ਼ਾ ਮੁਕਤ ਹੋਣਾ ਚਾਹੀਦਾ, ਅਤੇ ਮੈਂ ਕਿਹਾ ਪੰਜਾਬ ਤੇ ਨਸ਼ਾ ਮੁਕਤ ਬਾਅਦ 'ਚ ਹੋਊਗਾ, ਪਰ ਪਹਿਲਾਂ ਤੂੰ ਪੰਜਾਬ 'ਚ ਬੈਨ ਹੋ ਜਾਣਾ। ਅਤੇ ਕਹਿੰਦੀ ਕਿਉਂ?
ਓਕੇ,
ਅਤੇ ਮੈਂ ਕਿਹਾ ਕਿਉਂਕਿ ਤੇਰੀਆਂ ਅੱਖਾਂ 'ਚ ਬਹੁਤ ਨਸ਼ਾ ਆ।
ਕੀ ਬਾਤ ਹੈ।
ਸੋ ਕਿਉਂਕਿ ਜਿਹੜਾ ਬੰਦਾ ਖੁਦ ਇਹ ਕੰਮ ਕਰ ਰਿਹਾ ਪੰਜਾਬ ਨਸ਼ਾ ਮੁਕਤ ਹੋਣਾ ਚਾਹੀਦਾ, ਉਹ ਖੁਦ ਇੱਦਾਂ ਲੱਗਦਾ ਕਿ ਖੁਦ ਹੀ ਸਾਰਿਆਂ ਨੂੰ ਨਸ਼ੇ 'ਚ ਕਰ ਰਿਹਾ। ਸੋ ਇਸ ਕੰਟੈਕਸਟ 'ਚ ਇਹ ਡਾਇਲੋਗ ਸੀਗਾ। So it was good experience and ਕਿਉਂਕਿ ਇਹ ਬਹੁਤ ਵਧੀਆ ਕੋ ਸਟਾਰਸ ਨੇ ਐਂਡ ਇਹਨਾਂ ਨੇ ਬਹੁਤ ਸਪੋਰਟ ਕੀਤਾ। ਪਹਿਲੀ ਫਿਲਮ ਆ ਜਿਹਦੇ 'ਚ ਅਸੀਂ ਇੰਨਾ ਰੋਮਾਂਸ ਅਟੈਂਪਟ ਕੀਤਾ ਆ। ਇਸ ਤੋਂ ਪਹਿਲਾਂ ਜਿੱਥੇ ਵੀ ਕੀਤਾ ਤਾਂ ਉਹ ਕੁੜੀ ਦੇ ਨਾਲ ਕੈਮਿਸਟਰੀ ਰਹੀ ਆ, ਬਟ ਇੰਨੀ ਨਹੀਂ ਰਹੀ। ਸੋ ਬੜੀ ਕਿਊਟ ਲਵ ਸਟੋਰੀ ਆ ਬਹੁਤ, ਜਿੱਦਾਂ ਉਹਨਾਂ ਨੇ ਦੱਸਿਆ, ਐਂਡ ਬਹੁਤ ਐਂਟਰਟੇਨਿੰਗ ਹੋ ਗਈ ਐਂਡ ਕੁੜੀਆਂ ਬਹੁਤ ਪਸੰਦ ਕਰਨਗੀਆਂ। ਜਿੱਦਾਂ ਮੁੰਡੇ ਝੂਠ ਬੋਲਦੇ ਆ ਨਾ, ਉੱਦਾਂ ਬਾਦਸ਼ਾਹ ਵੀ ਫਿਲਮ 'ਚ ਝੂਠ ਬੋਲਦਾ ਆ।
ਪਰ ਉਹ ਜੋ ਵੀ ਹੈ ਯਾਰ, ਜੈ, ਤੁਹਾਡੇ ਕੰਮ ਨੂੰ ਅਸੀਂ ਹਮੇਸ਼ਾ ਪਿਆਰ ਕਰਦੇ ਹਾਂ, ਹਮੇਸ਼ਾ ਵੇਟ ਕਰਦੇ ਹਾਂ। ਸੋ ਜੈਸਮਿਨ, ਤੁਸੀਂ ਬਹੁਤ ਸੀਰੀਅਸ ਔਰ ਸੈਂਸਿਟਿਵ ਟੌਪਿਕਸ ਤੇ ਕੰਮ ਕੀਤਾ ਆਪਣੀ ਇੰਡਸਟਰੀ 'ਚ। ਅਰਦਾਸ ਫਿਲਮ ਹੈ ਨਾ, ਬੜੀ ਰਿਲੀਜੀਅਸ ਫਿਲਮ, ਬੜੀ ਧਾਰਮਿਕ ਫਿਲਮ ਹੈ ਨਾ। ਸੋ ਇੱਕਦਮ ਹੀ ਔਰ ਪੰਜਾਬ ਦੇ ਵਿੱਚ ਦੁਬਾਰਾ ਹੁਣ ਤੁਸੀਂ ਐਕਸ਼ਨ ਫਿਲਮ ਦੇ ਵਿੱਚ ਕੰਮ ਕਰ ਰਹੇ ਹੋ। ਸੋ ਕਿੱਦਾਂ ਦਾ ਲੱਗਿਆ ਤੁਹਾਨੂੰ? ਕਿਉਂਕਿ ਉਹ ਟੀਮ ਅਲੱਗ ਸੀ, ਇਹ ਟੀਮ ਅਲੱਗ ਹੈ, ਔਰ ਇਹਨਾਂ ਦੀਆਂ ਜਦੋਂ ਫਿਲਮਾਂ ਆਉਂਦੀਆਂ ਨੇ ਤੇ ਇਹਨਾਂ ਨੂੰ ਵੀ ਪਤਾ ਹੈ ਕਿ ਇਹਨਾਂ ਨੂੰ ਕਿੰਨਾ ਪਿਆਰ ਮਿਲਦਾ ਇੱਥੇ। ਸੋ ਤੁਸੀਂ ਇਸ ਫਿਲਮ ਦਾ ਹਿੱਸਾ ਵੀ ਬਣੇ ਹੋ ਔਰ ਬਿਲਕੁਲ ਹੀ ਅਲੱਗ ਜਨਰ 'ਚ ਕੰਮ ਕੀਤਾ, ਇਹ ਵੀ ਤੁਹਾਡੇ ਕੋਲੋਂ ਮੈਂ ਜ਼ਰੂਰ ਜਾਣਨਾ ਚਾਹੂੰਗੀ ਕਿ ਕਿੰਨਾ ਕੁ ਅਲੱਗ ਐਕਸਪੀਰੀਅੰਸ ਸੀਗਾ ਉੱਧਰੋਂ ਇੱਧਰ।
Conscious decision C that ਮੈਨੂੰ ਹਰ ਜਨਰ ਟਰਾਈ ਕਰਨਾ ਹੈ ਨਾ।
okay.
ਆਰਟਿਸਟ ਨੂੰ ਸੇਮ ਸੇਮ ਚੀਜ਼ ਦੇਖ ਕੇ ਆਡੀਅੰਸ ਵੀ ਇੱਕ ਟਾਈਮ ਤੇ ਬੋਰ ਹੋ ਜਾਂਦੀ ਹੈ, ਹੈ ਨਾ, because we are entertainers at the end of the, ਉਹਨਾਂ ਨੂੰ ਵੀ ਕੁਝ ਨਾ ਕੁਝ ਨਇਆ ਚਾਹੀਦਾ ਹੈ।
ਹੂੰ
ਐਂਡ ਐਜ਼ ਐਨ ਆਰਟਿਸਟ ਤੁਹਾਨੂੰ ਵੀ ਭੁੱਖ ਹੁੰਦੀ ਹੈ ਕਿ ਤੁਸੀਂ ਡਿਫਰੈਂਟ ਡਿਫਰੈਂਟ ਤਰੀਕੇ ਦੇ ਕੈਰੈਕਟਰਸ ਕਰੋ, ਡਿਫਰੈਂਟ ਡਿਫਰੈਂਟ ਆਪਣੇ ਆਪ ਕੋ you see in different roles, on as different characters in different sketches.
ਹੂੰ ਹੂੰ
ਤੇ ਪਹਿਲਾਂ ਮੈਂ ਕੀਤੀ Honeymoon, which was a beautiful comedy family entertainer.
ਹੂੰ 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 Right.
Second, then Warning, but it was like a small guest appearance. <clears throat> Then when I shot for Carry On Jattye, it's comedy, it's throughout comedy. ਫਿਰ ਮੇਰੇ ਦਿਮਾਗ 'ਚ ਚੱਲ ਰਿਹਾ ਸੀ, now I want to do different. Then Ardaas came. When they called me for Ardaas, I was very very happy because she's a simple, there was a lot in that character to play without saying anything, just with your body language and eyes, which was a challenge for me because ਮੇਰੀ ਆਪਣੀ ਪਰਸਨਲ ਪਰਸਨੈਲਿਟੀ ਬਿਲਕੁਲ ਆਪੋਜ਼ਿਟ ਹੈ, ਹਨਾ। I am very happy, bubbly, ਠੀਕ ਹੈ, ਵਟਐਵਰ, ਐਂਡ ਉਹ ਕੁੜੀ ਬਹੁਤ ਹੀ ਨਿਰਾਸ਼ ਸੀ। So then this came, I was like, yes, I have to do this because as an artist मुझे ये करते रहना है। So and ਅੱਗੇ ਵੀ ਮੇਰੀ ਹਮੇਸ਼ਾ ਕੋਸ਼ਿਸ਼ ਇਹੀ ਰਹੇਗੀ, ਮੈਂ ਡਿਫਰੈਂਟ ਡਿਫਰੈਂਟ ਕੈਰੈਕਟਰਸ ਤੇ ਡਿਫਰੈਂਟ ਡਿਫਰੈਂਟ ਜਨਰਸ ਕਰਦੀ ਰਹਾਂ।
ਸੋ ਜਿਹੜਾ ਐਕਸ਼ਨ ਅਸੀਂ ਦੇਖਿਆ ਫਿਲਮ ਦੇ ਵਿੱਚ, ਇਹ ਸ਼ੂਟ ਕਿੱਥੇ ਹੋਇਆ ਸਾਰਾ? ਔਰ ਇਹ ਜਿਹੜਾ ਤੁਸੀਂ ਐਕਸ਼ਨ ਕੀਤਾ ਹੈ, ਕੋਈ ਇੰਜਰੀਜ਼ ਵਗੈਰਾ ਤਾਂ ਨਹੀਂ ਤੁਹਾਨੂੰ ਹੋਈਆਂ? ਕਿਉਂਕਿ ਹਰ ਵਾਰੀ ਅਸੀਂ ਤੁਹਾਡੀਆਂ ਫਿਲਮਾਂ 'ਚ ਅਸੀਂ ਦੇਖਿਆ ਕਿਤੇ ਨਾ ਕਿਤੇ ਇਹਨਾਂ ਨੇ ਸੱਟ ਪੱਕੀ ਖਾਧੀ ਹੁੰਦੀ ਆ, ਹੈ ਨਾ? ਸੋ ਇਸ ਵਾਰ ਤਾਂ ਨਹੀਂ ਕੁਛ ਇੱਦਾਂ ਦਾ ਫੇਸ ਕੀਤਾ ਜਾਂ ਹੋਈਆਂ ਸੀਗੀਆਂ ਪਰ ਸ਼ੋਕੇਸ ਨਹੀਂ ਕੀਤੀਆਂ?
ਇਹ Badnaam ਅਸੀਂ ਸ਼ੂਟ ਕੀਤੀ ਹੈ ਪੰਜ ਸਟੇਟਸ ਦੇ ਵਿੱਚ, ਜਿੱਦਾਂ ਪੰਜਾਬ, ਰਾਜਸਥਾਨ, ਗੁਜਰਾਤ ਐਂਡ ਉਧਰ ਦੇਹਰਾਦੂਨ ਵੱਲ ਕੀਤੀ, ਫਿਰ ਦਿੱਲੀ ਕੀਤੀ। ਬਟ ਇਹਦੇ 'ਚ ਜਿਹੜਾ ਐਕਸ਼ਨ ਕੀਤਾ, ਇਹਦੇ 'ਚ ਨਾ ਇੱਕ ਜੰਗਲ ਦਾ ਸੀਕੁਐਂਸ ਹੈ ਜਿੱਥੋਂ ਫਿਲਮ ਦਾ ਟ੍ਰੇਲਰ ਸ਼ੁਰੂ ਹੁੰਦਾ, ਉਹ ਤੁਸੀਂ ਦੇਖਿਆ ਟਰੱਕ ਦੇ ਵਿੱਚ ਉੱਡ ਕੇ ਜਾਂਦਾ ਹੈ ਨਾ। ਸੋ ਉੱਥੇ ਉਹ ਵਾਈਲ ਡੂਇੰਗ that ਉੱਥੇ ਮੇਰੇ ਸੱਟ ਲੱਗੀ ਸੀ, ਬਟ ਮੈਨੂੰ ਉਦੋਂ ਨਹੀਂ ਪਤਾ ਲੱਗਿਆ, ਉਹ ਵਾਪਸ ਆ ਕੇ ਪਤਾ ਲੱਗਿਆ ਕਿ ਉਹ ਇੱਕ ਜਿੱਦਾਂ ਆਹ ਲੱਤ ਦੇ ਉੱਤੇ ਥੋੜ੍ਹੀ ਜਿਹੀ ਜਿਹੜੀ ਬੋਨ ਆ ਉਹ ਕਰੈਕ ਹੋ ਗਈ ਤੇ ਬਾਅਦ 'ਚ ਫਿਰ ਆਪੇ ਜੁੜ ਗਈ, ਉਹ ਉੱਦਾਂ ਹੀ ਜੁੜ ਗਈ ਟੇਢੀ ਮੇਢੀ ਜੀ, ਪਰ ਉਹ ਉਦੋਂ ਪਤਾ ਹੀ ਨਹੀਂ ਲੱਗਿਆ, ਸ਼ੂਟ 'ਚ ਕਰਦੇ ਗਏ, ਪਤਾ ਨਹੀਂ ਕਿਉਂ। ਡਾਕਟਰ ਨੂੰ ਦਿਖਾਇਆ, ਡਾਕਟਰ ਕਹਿੰਦਾ ਜੀ ਤੁਹਾਨੂੰ ਦਰਦ ਨਹੀਂ ਹੋਇਆ? ਮੈਂ ਕਿਹਾ ਮੈਨੂੰ ਮਹਿਸੂਸ ਵੀ ਨਹੀਂ ਹੋਇਆ। ਸੋ ਪਰ ਇਹ ਪਾਰਟ ਆ, ਮੈਨੂੰ ਲੱਗਦਾ ਕਿ ਇਹ ਸੱਟਾਂ ਜਿਹੜੀਆਂ ਨੇ ਇਹ ਤੁਹਾਡੀ ਜ਼ਿੰਦਗੀ ਦੀ ਰੋਡ ਮੈਪ ਨੇ। ਇਹ ਜਦੋਂ ਤੁਸੀਂ ਜੇ ਤੁਹਾਡੀ ਸੱਟ ਆ ਉਹ ਯਾਦਗਾਰ ਬਣ ਜਾਂਦੀ ਆ। ਇਹ ਮੇਰੀ ਸੋਚ ਆ, ਇੱਦਾਂ ਲਵਾਉਣੀਆਂ ਨਹੀਂ ਹੁੰਦੀਆਂ ਸੱਟਾਂ। ਇਹ ਮੇਰੀ ਸੋਚ ਆ ਕਿ ਤੁਸੀਂ ਫਿਰ ਉਹ ਸੱਟ ਦੇ ਬਾਰੇ ਗੱਲ ਕੋਈ ਪੁੱਛੂਗਾ, ਤੁਸੀਂ ਗੱਲ ਦੱਸ ਸਕਦੇ ਆ ਕਿ ਕੀ ਹੈ। So it's like a memory, so I take it as a memory, ਕਿਉਂਕਿ ਮੈਂ ਛੋਟੇ ਹੁੰਦੇ ਤੋਂ ਜਦੋਂ ਸਟੰਟ ਰਾਈਡਿੰਗ ਵੀ ਸ਼ੁਰੂ ਕੀਤੀ ਸੀ ਤਾਂ ਜਿੰਨੀਆਂ ਵੀ ਸੱਟਾਂ ਲੱਗੀਆਂ ਨੇ, ਉਹ ਜਿੰਨਾ ਜਿੰਨਾ ਦੇ ਨਿਸ਼ਾਨ ਹੈਗੇ ਨੇ, ਜਿੱਦਾਂ ਮੇਰੇ ਇੱਥੇ ਆ, ਮੇਰੇ ਹੱਥ 'ਤੇ ਆ, ਸੋ ਮੈਨੂੰ ਇਹ ਦੱਸਣ ਲੱਗੇ ਬੜਾ ਮਜ਼ਾ ਆਉਂਦਾ ਕਿ ਤੁਹਾਨੂੰ ਪਤਾ ਇੱਥੇ ਮੈਂ ਇੱਦਾਂ ਹੋਇਆ ਸੀ। ਸੋ it's like ਮਤਲਬ ਤੁਹਾਡੇ ਲਈ ਤੁਹਾਡੀ ਮੈਮਰੀਜ਼ ਨੇ।
ਸੋ ਇਹ ਤੋਂ ਪਤਾ ਕੀ ਪਤਾ ਲੱਗਦਾ ਜੈ ਕਿ ਤੁਸੀਂ ਕਿੰਨਾ ਦਿਲ ਨਾਲ ਕੰਮ ਕੀਤਾ। ਤੁਹਾਨੂੰ ਐ ਹੀ ਨਹੀਂ ਪਤਾ ਕਿ ਹਨਾ ਕਿਤੇ ਇੰਜਰੀ ਆ ਰਹੀ ਹੈ ਔਰ you are like ਕਿ ਕਿੰਨੇ ਜ਼ਿਆਦਾ ਖੁੱਭ ਕੇ ਤੁਸੀਂ ਆਪਣਾ ਸ਼ਾਟ ਦੇ ਰਹੇ ਹੋ, ਰਾਈਟ?
ਹਾਂਜੀ, ਉਹਦੀ ਵੀਡੀਓ ਬਣੀ ਆ ਜਦੋਂ ਮੈਂ ਉਹ ਮੇਰਾ ਕ੍ਰੈਸ਼ ਹੋਇਆ ਸੀ ਨਾ ਉੱਥੇ, ਤਾਂ ਮੈਂ ਉੱਠ ਕੇ ਆ ਕੇ ਸਾਰਿਆਂ ਨੂੰ ਹੱਗ ਕੀਤੀ, ਮੈਂ ਕਿਹਾ ਵਧੀਆ ਹੋ ਗਿਆ ਨਾ? ਕਹਿੰਦੇ ਹਾਂ ਵਧੀਆ ਹੋ ਗਿਆ, ਸਾਰਾ ਕੁਝ ਓਕੇ ਡਨ। ਤੇ ਫਿਰ ਮੈਂ ਬੇਹੋਸ਼ ਹੋ ਗਿਆ।
ਫਿਰ ਬੇਹੋਸ਼ ਹੋ ਗਿਆ। ਸੀਰੀਅਸਲੀ?
ਕਿਸੇ ਨੂੰ ਉੱਥੇ ਕਹਿੰਦੇ ਏਦਾਂ ਗੱਲ ਕਰਦਾ ਕਰਦਾ, ਕੈਮਰੇ 'ਚ ਵੀਡੀਓ ਹੈਗੀ ਹੈ ਸਾਡੇ ਕੋਲੇ, ਏਦਾਂ ਸਾਰਿਆਂ ਨਾਲ ਗੱਲ ਕਰ ਰਿਹਾ, ਮੈਂ ਮਨੀਸ਼ ਜੀ ਨੂੰ ਪੁੱਛ ਰਿਹਾ, ਮੈਂ ਕਿਹਾ ਸਰ ਵਧੀਆ ਹੋ ਗਿਆ? ਹਾਂਜੀ ਹਾਂਜੀ ਵਧੀਆ, ਚਲੋ ਗੁੱਡ ਗੁੱਡ ਗੁੱਡ। ਐ ਬੈਠਾ ਬੈਠਾ ਬੇਹੋਸ਼ ਹੋ ਗਿਆ। ਸੋ ਉਹ ਪਰ ਹੋਇਆ 2 ਕੁ ਮਿੰਟ ਲਈ, ਫਿਰ ਠੀਕ ਹੋ ਗਿਆ। ਐਂਡ ਮੈਨੂੰ ਉਸ ਤੋਂ ਬਾਅਦ ਅਸੀਂ ਸਾਰਾ ਸ਼ੂਟ ਕੀਤਾ, ਉਸ ਤੋਂ ਬਾਅਦ ਤਾਂ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਸੱਟ ਲੱਗੀ।
ਸੋ ਇਸ ਫਿਲਮ ਦੇ ਵਿੱਚ ਨਾ ਇੱਕ ਬੜੀ ਇੰਟਰਸਟਿੰਗ ਜਿਹਾ ਕੈਰੈਕਟਰ ਨਿਰਮਲ ਰਿਸ਼ੀ ਮੈਮ ਦਾ, ਉਹਨਾਂ ਦੀਆਂ ਲੁੱਕਸ ਤੇ ਬੜਾ ਕੰਮ ਹੋਇਆ। ਮੈਂ ਕਹਿੰਦੀ ਹਾਂ ਫਿਲਮ ਜਿਹੜੀ ਹੈ ਪੂਰੀ ਦੀ ਪੂਰੀ ਲੁੱਕਸ ਤੇ, ਤਾਂ ਜਿੰਨਾ ਐਕਸ਼ਨ ਫਿਲਮ ਦੇ ਵਿੱਚ ਹੋਇਆ, ਜਿੰਨਾ ਰੋਮਾਂਸ ਦਿਖਾਇਆ, ਜਿੰਨਾ ਕਲਰਫੁਲ ਕਨਸੈਪਟ ਹੈ, ਉਨਾ ਹੀ ਲੁੱਕਸ ਤੇ ਕੰਮ ਹੋਇਆ ਹੈ ਨਾ। ਮੈਂ ਸਭ ਦੀ ਲੁੱਕ ਦੀ ਗੱਲ ਕਰੂੰਗੀ। ਨਿਰਮਲ ਰਿਸ਼ੀ ਮੈਮ, ਤੁਸੀਂ ਜਿਹੜੀ ਇਸ ਵਾਰ ਇੱਕ ਡਿਫਰੈਂਟ ਲੁੱਕ ਸਾਡੇ ਸਾਹਮਣੇ ਲੈ ਕੇ ਆਏ ਹੋ, ਜੈਸਮੀਨ ਨੂੰ ਅਲੱਗ ਤਰੀਕੇ ਨਾਲ ਦਿਖਾਇਆ ਸਕਰੀਨ ਤੇ, ਹੈ ਨਾ, ਇਹ ਵੀ ਜ਼ਰੂਰ ਦੱਸੋ।
ਹਾਂਜੀ, ਸਾਡੀ ਕੋਸ਼ਿਸ਼ ਇਹ ਸੀਗੀ ਜਦੋਂ ਇਹ ਫਿਲਮ ਲਿਖੀ ਗਈ ਨਾ, ਜੱਸੀ ਲੋਖੇ ਵੀਰੇ ਨੇ ਇਹਦੀ ਕਹਾਣੀ ਲਿਖੀ ਆ, ਸਿਧਾਰਥ ਗਰਿਮਾ ਸਕਰੀਨ ਪਲੇ ਲਿਖਿਆ, ਡਾਇਲੋਗਸ ਵੀ ਜੱਸੀ ਵੀਰੇ ਦੇ ਆ। ਸੋ ਜਦੋਂ ਅਸੀਂ ਇਹਨਾਂ ਸਾਰੇ ਕਰੈਕਟਰ ਨੂੰ ਡਿਫਾਈਨ ਕੀਤਾ, ਜਦੋਂ ਅਸੀਂ ਐਜ਼ ਅ ਟੀਮ ਜਦੋਂ ਅਸੀਂ ਸਿਟਿੰਗ ਕਰਦੇ ਹਾਂ, ਮਨੀਸ਼ ਜੀ ਜਦੋਂ ਉਹਨਾਂ ਦਾ ਜਿਹੜਾ ਇਨਪੁਟ ਹੁੰਦਾ ਉਹ ਇੱਦਾਂ ਹੁੰਦਾ ਕਿ ਹਮੇਸ਼ਾ ਹਰ ਕਰੈਕਟਰ ਅਲੱਗ ਲੱਗਣਾ ਚਾਹੀਦਾ। ਸੋ ਸਾਡੀ ਹਮੇਸ਼ਾ ਕੋਸ਼ਿਸ਼ ਸੀਗੀ ਕਿ ਨਿਰਮਲ ਮੈਮ ਨੂੰ ਅਸੀਂ ਬਹੁਤ, ਸਾਡੇ ਘਰ ਦੇ ਸਾਡੇ ਬਜ਼ੁਰਗ ਬਹੁਤ ਪਿਆਰ ਦਿੰਦੇ ਆ, ਮੇਰੀ ਮੰਮੀ ਨੂੰ ਬਹੁਤ ਪਸੰਦ ਨੇ। ਸੋ ਦੇ ਵਰ ਲਾਈਕ ਕਿ ਉਹਨਾਂ ਨੂੰ ਫਿਲਮ 'ਚ ਲੈਣਾ ਆ। ਸੋ ਮੈਨੂੰ ਸੀ ਕਿ ਹੁਣ ਇਸ ਫਿਲਮ ਦੇ ਵਿੱਚ ਉਹਨਾਂ ਨੂੰ ਲੈ ਕੇ ਆਉਣਾ ਤਾਂ ਕੁਛ ਸਮਥਿੰਗ ਡਿਫਰੈਂਟ ਹੋਵੇ, ਕੁਛ ਉਹਨਾਂ ਨੂੰ ਵੀ ਮਜ਼ਾ ਆਵੇ ਕਰਕੇ, ਕਿਉਂਕਿ ਉਹਨਾਂ ਦਾ ਇੰਨਾ ਐਕਸਪੀਰੀਅੰਸ, ਉਹਨਾਂ ਤੋਂ ਮੈਂ ਜੰਮਿਆ ਵੀ ਨਹੀਂ ਜਦੋਂ ਦੇ ਉਹ ਕੰਮ ਕਰ ਰਹੇ ਨੇ। ਸੋ ਮੈਨੂੰ ਸੀ ਉਹਨਾਂ ਲਈ ਕੁਛ ਸਮਥਿੰਗ ਨਿਊ, ਸਮਥਿੰਗ ਫਰੈਸ਼, ਉਹਨਾਂ ਨੂੰ ਮਜ਼ਾ ਆਵੇ। ਸੋ ਅਸੀਂ ਉਹਨਾਂ ਦਾ ਕਰੈਕਟਰ ਇੱਦਾਂ ਡਿਜ਼ਾਈਨ ਕੀਤਾ। ਅਸੀਂ ਹੋਰ ਵੀ ਕੀਤਾ ਸੀ ਇਸ ਤੋਂ ਅੱਗੇ ਵੀ ਕਿ ਦਨਾਲੀ ਪਾ ਕੇ ਰੱਖਦੇ ਨੇ ਮੋਢੇ 'ਤੇ, ਐਂਡ ਫਿਰ ਅਸੀਂ ਉਹਨੂੰ ਅੱਗੇ ਪਾਰਟ 2 ਲਈ ਰੱਖ ਲਿਆ। ਐਂਡ ਫਿਰ ਜਦੋਂ ਉਹਨਾਂ ਨੂੰ ਦੱਸਿਆ, ਫਿਰ ਦੇ ਵਰ ਵੈਰੀ ਐਕਸਾਈਟਡ, ਉਹਨਾਂ ਨੂੰ ਬੜਾ ਮਜ਼ਾ ਆਇਆ ਸੁਣ ਕੇ ਐਂਡ ਬਹੁਤ ਬਹੁਤ ਜੱਚ ਰਿਹਾ।
ਜੱਜ ਵੀ ਬਹੁਤ ਰਿਹਾ ਉਹਨਾਂ ਨੂੰ, ਹੈ ਨਾ?
ਐਂਡ ਉਹ ਉਹਨਾਂ ਨਾਲ ਮੇਰਾ ਮਤਲਬ ਇੱਕ ਅਲੱਗ ਬੌਂਡ ਆ, ਮੈਨੂੰ ਬਹੁਤ ਪਿਆਰੇ ਲੱਗਦੇ ਆ ਉਹ, ਤੇ ਉਹਨਾਂ ਨੇ ਬੜਾ ਕੰਮ ਕੀਤਾ ਐਂਡ ਉਹਨਾਂ ਨੇ ਮੈਨੂੰ ਬੜਾ ਸਮਝਾਇਆ ਵੀ, ਕਹਿੰਦੇ ਤੂੰ ਇੱਕ ਇੱਦਾਂ ਦੀ ਫਿਲਮ ਵੀ ਕਰ। And she is very sweet, ਤੁਹਾਨੂੰ ਇੱਦਾਂ ਲੱਗਦਾ ਜਿੱਦਾਂ ਤੁਹਾਡੀ ਨਾਨੀ ਜੀ ਦਾਦੀ ਜੀ ਹੁੰਦੇ ਆ ਨਾ, ਐਂਡ ਇੱਦਾਂ ਦਾ ਮਹਿਸੂਸ ਹੁੰਦਾ। So very good.
So Jasmine, promotions ਚੱਲ ਰਹੀਆਂ ਨੇ, ਹੈ ਨਾ, ਤੇ ਇਹ ਪ੍ਰਮੋਸ਼ਨਸ ਦੇ ਦੌਰਾਨ ਕੁਝ ਅਲੱਗ ਤੁਸੀਂ ਨੋਟ ਕੀਤਾ ਹੈ ਇਸ ਟੀਮ ਵੱਲੋਂ ਕਿ ਇਹ ਪ੍ਰਮੋਸ਼ਨਸ ਦੇ ਵਿੱਚ ਕਿਹੜੀ ਚੀਜ਼ ਨੂੰ ਹਾਈਲਾਈਟ ਕਰ ਰਹੇ ਆ? ਕਿਉਂਕਿ ਕਲਰਫੁਲ ਕਨਸੈਪਟ ਹੈ, ਹੈ ਨਾ, ਆਪਾਂ ਦੇਖ ਪਾ ਰਹੇ ਹਾਂ ਤੁਹਾਡਾ HLV ਜਿਹੜਾ ਸ਼ੂਟ ਹੋਇਆ ਹੋਇਆ ਗਾਣਾ, ਉਹ ਉਸ ਥੀਮ ਨੂੰ ਲੈ ਕੇ ਪ੍ਰਮੋਸ਼ਨਸ ਦੇ ਵਿੱਚ ਵੀ ਜਾ ਰਹੇ ਨੇ। ਕੁਝ ਅਲੱਗ ਫੀਲ ਕਰ ਪਾ ਰਹੇ ਹੋ ਤੁਸੀਂ ਇਹ ਵਾਲੀ ਟੀਮ ਦੇ ਨਾਲ ਪ੍ਰਮੋਸ਼ਨਸ ਕਰਦੇ?
ਹਾਂਜੀ, ਸਾਰਾ ਕੁਝ ਲੇਟ ਹੁੰਦਾ ਹੈ, ਫੀਲ ਕਰ ਪਾ ਰਿਹਾ।
ਅਲੱਗ ਦਾ ਤੇ ਪਤਾ ਨਹੀਂ,
ਲਫ਼ਜ਼ ਲੱਭ ਰਹੀ ਹੈ, ਲਫ਼ਜ਼ ਲੱਭ ਰਹੀ ਹੈ ਜੈਸਮੀਨ, ਜੈਸਮੀਨ ਲਫ਼ਜ਼ ਲੱਭ ਰਹੀ ਹੈ ਕਿ ਮੈਂ।
ਅਲੱਗ ਦਾ ਤੇ ਪਤਾ ਨਹੀਂ ਸੀ। Every team is not same, ਹੈ ਨਾ, ਡਿਫਰੈਂਟ ਡਿਫਰੈਂਟ ਹੁੰਦਾ। What matters is ਕਿ सबने बड़ी मेहनत की होती है किसी चीज़ पे। जितने लोग दिखते हैं उससे कहीं ज़्यादा लोगों की मेहनत होती है। तो मुझे लगता है कि आपको कंसंट्रेट करना चाहिए प्रोडक्ट पे, because ऊपर नीचे बहुत कुछ होता रहता है ये वो। बट इस टीम की सबसे अच्छी बात ये है कि ये पर्सनली खुद सब कुछ करते हैं, everything, and they are not dependent on anybody. बहुत ही ऑनेस्टी से ना they are involved कि हम ये भी करें, हम वो भी करें, मतलब सब कुछ जान लगा दी है एक एक। मतलब कल भी I was feeling bad for Jay कि 1:30 बजे पैकअप होया, then he went for dubbing, then he came in the morning at 8, now he is here. मेरा खुद का बुरा हाल था। I was like, he is like even in worse situation than me. ਇੰਨੀ ਮਿਹਨਤ ਕਿਉਂ ਹੋ ਰਹੀ ਹੈ? ਫਿਲਮ ਲਈ ਹੋ ਰਹੀ ਹੈ। ਫਿਲਮ ਬਸ ਅੱਛੀ ਚੱਲ ਜਾਏ, ਰਿਕਾਰਡ ਤੋੜ ਦੇ, ਹਨਾ, ਲੋਕੀ ਸਾਨੂੰ ਪਿਆਰ ਦੇਣ, ਉਹੀ ਇੰਪੋਰਟੈਂਟ ਹੁੰਦਾ ਹੈ।
ਰਿਕਾਰਡ ਤੋੜਨੇ ਬਦਨਾਮ ਨੇ।
ਟੀਮਸ ਤੇ ਸਾਰੀ ਆਪਣੀ ਆਪਣੀ ਜਗ੍ਹਾ ਬਹੁਤ ਮਿਹਨਤ ਕਰਦੀਆਂ ਨੇ। ਕਿਸੇ ਦਾ ਹੋਰ ਪ੍ਰੋਸੈਸ ਹੁੰਦਾ ਹੈ, ਕਿਸੇ ਦਾ ਹੋਰ ਪ੍ਰੋਸੈਸ ਹੁੰਦਾ ਹੈ, ਬਟ what matters is ਕਿ ਜਿਹੜੀ ਚੀਜ਼ ਤੇ ਆਪਾਂ ਇੰਨੇ ਸਾਰੇ ਲੋਕਾਂ ਨੇ ਮਿਹਨਤ ਕੀਤੀ ਹੈ, ਉਹ ਪ੍ਰੋਡਕਟ ਲੋਕਾਂ ਨੂੰ ਪਸੰਦ ਆਏ, बस वही चाहिए और कुछ नहीं।
ਸੋ ਸਾਡੀਆਂ ਪੰਜਾਬੀ ਫਿਲਮਾਂ ਜਿਹੜੀਆਂ ਨੇ ਹਮੇਸ਼ਾ ਹੈ ਨਾ ਸਾਰੇ ਪਿਆਰ ਕਰਦੇ ਨੇ, ਪਰ ਜੈ ਸਾਊਥ ਦਾ ਸਿਨੇਮਾ ਅਸੀਂ ਦੇਖ ਪਾਉਂਦੇ ਹਾਂ ਨਾ ਆਪਣੀ ਪੰਜਾਬੀ ਸਕਰੀਨਸ ਤੇ, ਜਿਹੜਾ ਜੈ ਦੇ ਜ਼ਰੀਏ ਅਸੀਂ ਹੈ ਨਾ ਸਾਡੇ ਤੱਕ ਪਹੁੰਚਿਆ। ਮਤਲਬ ਇਹਨਾਂ ਨੇ ਸਾਨੂੰ ਆਪਣਾ ਬਣਾ ਲਿਆ। ਇਹਨਾਂ ਦੀ ਕੋਈ ਫਿਲਮ ਹੋਵੇ, ਕੋਈ ਵੀ ਚੀਜ਼ ਹੋਵੇ ਨਾ, ਆਪਾਂ ਮਤਲਬ ਹੱਸ ਕੇ ਪਹੁੰਚਦੇ ਹਾਂ। ਔਰ ਇਹ Badnaam ਦੀ ਜਿਹੜੀ ਚੱਲ ਰਹੀ ਹੈ ਨਾ ਪ੍ਰਮੋਸ਼ਨਸ ਹੋ ਗਈਆਂ ਜਾਂ ਬੈਕ ਕੈਮਰਾ ਜਿਹੜੇ ਵੀ ਕੰਮ ਹੋ ਰਹੇ ਆ, ਔਨ ਕੈਮਰਾ ਜਿਹੜੇ ਕੰਮ ਹੋ ਰਹੇ ਆ, ਮਤਲਬ ਅਨਬਿਲੀਵੇਬਲ, ਇੰਨੀ ਮਿਹਨਤ ਕਰ ਰਹੇ ਆ। ਔਰ ਤੁਸੀਂ ਜਿੱਦਾਂ ਹੁਣੇ ਦੱਸ ਕੇ ਹਟੇ ਹੋ, ਤਾਂ ਇਹ ਫਿਰ ਦੱਸੋ Badnaam ਰਿਕਾਰਡ ਕਿਉਂ ਨਹੀਂ ਤੋੜੇਗੀ? ਔਰ ਇੱਕ ਗੱਲ ਹੋਰ ਹੈ, ਤੁਸੀਂ ਦੇਖੋ ਵੀ ਫੈਬਰਰੀ ਦਾ ਮਹੀਨਾ ਚੱਲ ਰਿਹਾ, ਪਿਆਰ ਮੁਹੱਬਤ ਦਾ ਮਹੀਨਾ ਹੈ, ਤੇ ਫਿਰ ਪਿਆਰ ਕਿਉਂ ਨਾ ਮਿਲੇਗਾ Badnaam ਨੂੰ, ਚਾਹੇ ਸਾਲ ਦਾ, ਚਾਹੇ ਫੈਬਰਰੀ ਦੇ ਐਂਡਲੇ ਦਿਨ ਤੇ ਕਿਉਂ ਨਹੀਂ ਰਿਲੀਜ਼ ਹੋ ਰਹੀ ਹੈ ਨਾ। ਸੋ ਇਹ ਬੜਾ ਪਿਆਰਾ ਜਿਹਾ ਮਹੀਨਾ ਹੈ ਔਰ ਬੜੇ ਸਹੀ ਟਾਈਮ ਤੇ ਤੁਸੀਂ ਫਿਲਮ ਰਿਲੀਜ਼ ਕਰ ਰਹੇ ਹੋ। ਔਰ ਟ੍ਰੇਲਰ ਵੀ ਦੇਖੋ ਤੁਸੀਂ ਕੱਲ ਰਿਲੀਜ਼ ਕਰ ਰਹੇ ਹੋ, ਹੈ ਨਾ?
ਹਾਂਜੀ, ਵੈਲੈਂਟਾਈਨਸ ਡੇ ਤੇ।
ਹਾਂ, ਵੈਲੈਂਟਾਈਨਸ ਡੇ ਤੇ ਰਿਲੀਜ਼, ਰਾਈਟ। ਪਹਿਲੀ ਵਾਰ ਤੁਸੀਂ ਜਦੋਂ ਪਲੇਨ 'ਚ ਬੈਠੇ ਸੀ ਜਾਂ ਪਹਿਲੀ ਜਿਹੜੀ ਤੁਹਾਡੀ ਕਮਾਈ ਸੀ, ਉਹਨੇ ਤੁਹਾਨੂੰ ਕਿੰਨੀ ਖੁਸ਼ੀ ਦਿੱਤੀ ਔਰ ਕਮਾਈ ਕਿੰਨੀ ਸੀ ਉਹਨਾਂ ਦੀ? ਤਾਂ ਮੈਂ ਗਾਣੇ ਦੀ ਪਹਿਲੀ 27,000 ਸੀ, ਵੈਸੇ ਕੰਮ ਕੀਤਾ ਉਹਨਾਂ ਨੇ ਨਾ 5000 ਤੇ।
ਹਾਂਜੀ, ਮੈਨੂੰ 250 ਰੁਪਈਆ ਮਿਲਿਆ ਸੀ।
ਓ ਮਾਈ ਗॉड, ਸੀਰੀਅਸਲੀ?
ਹਾਂਜੀ, ਜੇ ਮੈਂ ਪਲੱਸ 2 ਤੇ ਮੈਂ ਸਟੰਟ ਰਾਈਡਿੰਗ ਕਰਦਾ ਸੀ ਤੇ ਸਾਡਾ ਸ਼ੋਅ ਲਵਲੀ ਇੱਕ ਯੂਨੀਵਰਸਿਟੀ ਹੈ ਜਲੰਧਰ 'ਚ ਹੈ ਨਾ, ਉੱਥੇ ਉਹਨਾਂ ਨੇ ਸਾਨੂੰ ਬੁਲਾਇਆ ਤੇ ਸਾਨੂੰ ਚਾਅ ਹੀ ਬਹੁਤ ਸੀ ਕਿਉਂਕਿ ਘਰਦਿਆਂ ਤੋਂ ਬਿਨਾਂ ਪੁੱਛੇ ਜਾਂ ਬਿਨਾਂ ਦੱਸੇ ਹੀ ਕੰਮ ਕਰਦਾ ਹੁੰਦਾ ਸੀ। ਮੈਨੂੰ ਚਾਅ ਸੀ ਉਸ ਚੀਜ਼ ਦਾ। ਤਾਂ ਉਹਨਾਂ ਨੇ ਸਾਨੂੰ ਸ਼ੋਅ ਰੱਖ ਲਿਆ, ਸਾਨੂੰ ਬੁਲਾਇਆ ਤੇ ਕਹਿੰਦੇ ਤੁਹਾਨੂੰ ਤੇਲ ਦੇਣਗੇ ਜੀ, ਉਹ ਆ ਜਿਓ। ਮੈਂ ਕਿਹਾ ਜੀ ਚਲੋ ਠੀਕ ਆ। ਸੋ ਉਹਨਾਂ ਨੇ ਸਿਰਫ ਸਾਡਾ ਕਪੂਰਥਲੇ ਤੋਂ ਉੱਥੇ ਜਾਣ ਤੇ 250 ਰੁਪਏ ਦਾ ਤੇਲ ਲਾਤਾ ਸੀ ਉਸ ਟਾਈਮ ਤੇ, ਉਹਨਾਂ ਹੀ ਦਿੱਤਾ ਸੀ। ਸੋ ਸਾਨੂੰ ਖੁਸ਼ੀ ਸੀ ਇਸ ਗੱਲ ਦੀ ਕਿ ਬਾਈ ਇੰਨਾ ਹੀ ਮਿਲ ਰਿਹਾ ਬਹੁਤ ਹੈ। ਕਿਉਂਕਿ ਤੁਹਾਨੂੰ ਜਦੋਂ ਨਾ ਦੇਖੋ ਇੱਕ ਚੀਜ਼ ਸੇਮ ਸੀ ਉੱਥੇ ਵੀ, ਜਦੋਂ ਤੁਸੀਂ ਲੋਕਾਂ 'ਚ ਜਾਂਦੇ ਆ, ਜਦੋਂ ਤੁਸੀਂ ਸੈਂਟਰ 'ਚ ਖੜ੍ਹਦੇ ਆ, ਲੋਕ ਤੁਹਾਡੇ ਲਈ ਤਾਲੀਆਂ ਮਾਰਦੇ ਆ, ਤੁਹਾਨੂੰ ਚੀਅਰ ਅਪ ਕਰਦੇ ਆ, ਉਹ ਪੈਸਿਆਂ ਨਾਲ ਨਹੀਂ ਮਿਲਣਾ। ਉਹ ਜਿੰਨੇ ਮਰਜ਼ੀ ਮਿਲ ਜਾਣ ਤੁਹਾਨੂੰ ਮਜ਼ਾ ਨਹੀਂ ਆਉਣਾ। ਉਹ ਜਦੋਂ ਕਰਦੇ ਨਾ, ਉਹ ਤੁਹਾਨੂੰ ਇੱਕ ਬੂਸਟ, ਤੁਹਾਡਾ ਐਡਰੇਨਾਲੀਨ ਪੰਪ ਹੋ ਜਾਂਦਾ, ਤੁਹਾਨੂੰ ਇੱਦਾਂ ਲੱਗਦਾ ਕਿ ਯਾਰ ਪਰਮਾਤਮਾ ਨੇ ਤੁਹਾਨੂੰ ਬਹੁਤ ਸੋਹਣੀ ਜ਼ਿੰਦਗੀ ਦਿੱਤੀ ਆ। ਉਹ ਸਵਾਦ ਆ ਜਿਹੜਾ, ਉਹਦੇ ਪਿੱਛੇ ਫਿਰ ਪੈਸੇ ਜਿਹੜੇ ਆ ਉਹ ਬਹੁਤ ਥੱਲੇ ਰਹਿ ਜਾਂਦੇ ਆ।
ਸੋ ਇਹ ਇੱਕ ਚੀਜ਼ ਹੋਰ ਦੱਸੋ ਵੀ ਜਦੋਂ ਪੋਸਟਰ ਦੇ ਲਈ ਤੁਸੀਂ ਦੁਬਈ ਗਏ ਸੀ, ਰਾਈਟ, ਕਿੰਨਾ ਕੁ ਕੌਨਫੀਡੈਂਸ ਸੀ, ਕਿੰਨਾ ਕੁ ਲੱਗ ਰਿਹਾ ਸੀ ਰਿਸਕ ਲੈ ਰਿਹਾ ਮੈਂ, ਕਿ ਕੌਨਫੀਡੈਂਸ ਕਿ ਪੂਰੀ ਵਿਸ਼ਵਾਸ ਸੀਗਾ ਆਪਣੇ ਆਪ ਤੇ ਕਿ ਯਾਰ ਮੈਂ ਕਰਕੇ ਹੀ ਆਊਂਗਾ ਹੁਣ?
ਮੈਂ ਤੁਹਾਨੂੰ ਗੱਲ ਦੱਸਦਾ ਇਸ ਚੀਜ਼ ਦਾ ਜਵਾਬ, ਕਿਉਂਕਿ ਮੈਨੂੰ ਨਾ ਬੜੇ ਲੋਕ ਇਹ ਗੱਲ ਪੁੱਛਦੇ ਆ, ਤੁਸੀਂ ਕਿੱਦਾਂ ਫੀਲ ਕਰ ਰਹੇ ਸੀ, ਤੁਸੀਂ ਕੀ ਸੋਚਿਆ। ਮੈਂ ਦੱਸਾਂ ਕਿ ਇਹ ਸਾਰਾ ਕੁਝ ਥਾਟ ਹੀ ਨਹੀਂ ਆਉਂਦਾ ਤੁਹਾਡੇ ਦਿਮਾਗ 'ਚ, ਇਹ ਕਿ ਤੁਸੀਂ ਕਰ ਰਹੇ ਹੋ ਇਹਦਾ ਨੁਕਸਾਨ ਫਾਇਦਾ ਕੁਛ ਨਹੀਂ ਆਉਂਦਾ।
ਓਕੇ,
ਜੇ ਤੁਹਾਡੇ ਕੋਲ ਫਾਇਦਾ ਨੁਕਸਾਨ ਆਉਣ ਲੱਗ ਗਿਆ ਤੁਹਾਡੇ ਦਿਮਾਗ 'ਚ, ਤੁਸੀਂ ਉਹ ਕੰਮ ਨਹੀਂ ਕਰ ਸਕਦੇ। ਐਂਡ ਜੇ ਤੁਹਾਡੇ ਕੋਲ ਫਾਇਦਾ ਨੁਕਸਾਨ ਹੈਗਾ ਤੇ ਉਹ ਕੰਮ ਪੂਰਾ ਹੋਣਾ ਵੀ ਨਹੀਂ ਹੈਗਾ। ਇਹ ਉਹ ਕੰਮ ਨੇ ਜਿਹੜੇ ਤੁਸੀਂ ਇੱਕ ਵਾਰੀ ਸੋਚ ਲਏ ਤੇ ਤੁਸੀਂ ਇਹ ਸੋਚਦੇ ਯਾਰ ਬੜਾ ਮਜ਼ਾ ਆਊਗਾ, ਇੱਥੇ ਗੱਲ ਖਤਮ ਹੋ ਜਾਂਦੀ ਆ।
ਕੀ ਬਾਤ।
ਇਸ ਤੋਂ ਬਾਅਦ ਉਹਦੇ 'ਚ ਯਾਰ ਜੇ ਇੱਦਾਂ ਹੋ ਗਿਆ, ਉੱਦਾਂ ਹੋ ਗਿਆ, ਫਿਰ ਉਹ ਕਦੀ ਕੋਈ ਵੀ ਕੰਮ, ਕੋਈ ਬਿਜ਼ਨਸ ਲਾ ਲਓ, ਕੋਈ ਕੰਮ ਲਾ ਲਓ, ਕੋਈ ਪੜ੍ਹਾਈ ਲਾ ਲਓ, ਐਨੀਥਿੰਗ you do, ਜਿਹ 'ਚ ਤੁਸੀਂ ਫਾਇਦਾ ਨੁਕਸਾਨ ਦੇਖਿਆ ਉਹ ਪੂਰਾ ਨਹੀਂ ਹੋਣਾ। ਜੇ ਹੋ ਵੀ ਗਿਆ ਤਾਂ ਤੁਸੀਂ ਬਿਜ਼ਨਸਮੈਨ ਬਣ ਸਕਦੇ ਹੋ, ਪਰ ਤਾਲ ਮੋਲ ਕੇ ਬਣ ਸਕਦੇ ਹੋ। ਤੁਸੀਂ ਦੁਨੀਆ 'ਤੇ ਕੋਈ ਇੱਦਾਂ ਦਾ ਝੰਡਾ ਨਹੀਂ ਗੱਡ ਸਕਦੇ ਜਿਹੜਾ ਪਹਿਲਾਂ ਕਿਸੇ ਨੇ ਨਹੀਂ ਗੱਡਿਆ ਹੋਊਗਾ। ਉਹਦੇ ਲਈ ਤੁਹਾਨੂੰ ਛੋਟੀ ਜਿਹੀ ਸੋਚ ਹੀ ਚਾਹੀਦੀ, ਇੰਨੀ ਕੁ ਇੱਕ ਲਾਈਨ ਦੇ ਵਿੱਚ ਜਿਹੜੀ ਖਤਮ ਹੋ ਜੇ ਕਿ ਇਹ ਕੰਮ ਕਰਕੇ ਮੈਨੂੰ ਮਜ਼ਾ ਆ ਰਿਹਾ, that's it, ਉਸ ਤੋਂ ਉੱਤੇ ਕੁਛ ਨਹੀਂ ਹੈ। ਸੋ ਮੈਨੂੰ ਉਹ 'ਚ ਸਵਾਦ ਆਇਆ ਸੀ।
ਸੋ ਕੱਲ ਵੈਲੈਂਟਾਈਨਸ ਡੇ ਹੈ ਐਂਡ ਅਲੀ ਨੂੰ ਕੋਈ ਸਪੈਸੀਫਿਕਲੀ ਮੈਸੇਜ?
ਵੈਲੈਂਟਾਈਨਸ ਡੇ ਦੀ ਲੋੜ ਨਹੀਂ ਹੁੰਦੀ ਹਨਾ, ਇੱਕ ਦਿਨ is not that, and I do not believe in all these hallmark days, honestly. So forever message same ही है, उसको पता ही है, बस that's it.
ਫਰਵਰੀ ਦਾ ਮਹੀਨਾ ਯਾਰ ਪੂਰਾ ਹੀ ਪਿਆਰ ਮੁਹੱਬਤ ਵਾਲਾ ਹੈ, ਕੁਝ ਵੀ ਤੁਸੀਂ ਕਹਿ
ਹਾਂਜੀ, ਪਿਆਰ ਹੀ ਪਿਆਰ ਹੀ ਹੈ ਐਂਡ ਤੁਹਾਡਾ
नहीं, ਮਾਰਚ में ਬ੍ਰੇਕਅਪ ਵਾਲਾ
ਯਾਰ।
ਕਰਦੇ।
ਯਾਰ ਫਰਵਰੀ ਮਤਲਬ ਆਟੋਮੈਟਿਕਲੀ ਹਨਾ ਕਲਰਫੁਲ ਲੱਗਦਾ
ਪੂਰਾ ਪੂਰਾ ਸਾਲ ਬ੍ਰੇਕਅਪ ਵਾਲਾ, ਲੜਾਈ ਝਗੜੇ ਵਾਲਾ, ਤੇ ਹੁਣ
ਯਾਰ, ਮਹੀਨਾ ਪਿਆਰ ਕਰ ਲਓ, ਬਾਕੀ ਲੜ।
मतलब ये तो गलत है ना, पूरा साल प्यार वाला होना चाहिए।
ਸੋ ਤੁਹਾਡੇ ਮਦਰ ਦੇ ਨਾਲ ਵੀ ਹੈ ਨਾ ਦੇਖਿਆ ਪ੍ਰੋਮੋਸ਼ਨਲ ਰੀਲਸ, ਜਦੋਂ ਤੁਸੀਂ ਆਪਣੇ ਮਦਰ ਨਾਲ ਪੋਸਟ ਕਰਦੇ ਹੋ ਨਾ, ਮੈਨੂੰ ਲੱਗਦਾ ਕਿ ਉਹ ਹਰ ਕਿਸੇ ਨਾਲ ਕਨੈਕਟ ਹੁੰਦੀ ਹੈ ਉਹ ਰੀਲ, ਹੈ ਨਾ?
ਹਾਂਜੀ, ਪਰ ਮੈਂ ਕੋਸ਼ਿਸ਼ ਕਰਦਾ ਮੈਂ ਘੱਟ ਪੋਸਟ ਕਰਿਆ ਕਰਾਂ।
ਪਰ ਤੁਸੀਂ ਇੱਕ ਕੀਤੀ ਨਾ ਉਹੀ।
ਇੱਕ ਹਾਂ, ਮੈਂ ਪਿਛਲੀ ਵਾਰੀ ਕਿਹਾ ਸੀਗਾ ਉਹ ਕਿ ਮੈਂ ਉਹ ਬਿਜਲੀਆਂ ਗਾਣਾ ਮੈਨੂੰ ਪਸੰਦ ਬਹੁਤ ਸੀ, ਮੈਂ ਕਿਹਾ ਇਹਦੀ ਪਹਿਲੀ ਰੀਲ ਮੈਂ ਆਪਣੀ ਮੰਮੀ ਨਾਲ ਪਾਊਂਗਾ।
ਕੀ ਬਾਤ ਹੈ,
ਸੋ ਮੈਂ ਪਾਈ ਉਹਨਾਂ ਦੇ ਨਾਲ ਐਂਡ ਉਹੀ ਵੈਲੈਂਟਾਈਨ ਆ ਮੇਰਾ ਤੇ ਉਹੀ ਸਭ ਕੁਝ ਹੈ।
ਕੀ ਬਾਤ ਹੈ, ਕੀ ਬਾਤ ਹੈ। ਸੋ
जय बताएगा थोड़ी, जय की भी गर्लफ्रेंड तो होगी, बताएगा थोड़ी।
ਨਹੀਂ ਨਹੀਂ, ਕੋਈ ਨਹੀਂ, ਰਹਿਣ ਦੋ, ਰਹਿਣ ਦੋ, that's okay. ਜੈ ਦੱਸਣਾ ਤੁਸੀਂ।
ਹਾਂਜੀ, ਮੈਂ ਫਿਲਮ ਆ ਰਹੀ ਹੈ 28 ਫਰਵਰੀ ਨੂੰ, ਸੋ ਤੁਸੀਂ ਸਾਰੇ ਜਾਣੇ ਦੇਖਣ ਜਾਇਓ। ਬਹੁਤ ਸੋਹਣੀ ਤੇ ਬੜੀ ਹਾਰਡ ਵਰਕਿੰਗ ਟੀਮ ਨੇ ਫਿਲਮ ਬਣਾਈ ਆ। ਸਾਨੂੰ ਮੌਕਾ ਮਿਲਿਆ ਇਸ ਫਿਲਮ ਦੇ ਵਿੱਚ ਕੰਮ ਕਰਨ ਦਾ। ਮਨੀਸ਼ ਭੱਟ ਜੀ ਨੇ ਡਾਇਰੈਕਟ ਕੀਤੀ। ਪੰਮਾ ਭਾਈ ਦਾ ਮੈਂ ਹਮੇਸ਼ਾ ਨਾਮ ਲੈਂਦਾ, ਭਾਈ ਨੇ ਬਹੁਤ ਘੈਂਟ ਐਕਸ਼ਨ ਕੀਤਾ। ਜੱਸੀ ਵੀਰ ਨੇ ਲਿਖੀ ਹੈ, ਜੈਸਮੀਨ ਜੀ ਨਾਲ ਨੇ, ਮੁਕੇਸ਼ ਰਿਸ਼ੀ ਜੀ ਨੇ, ਅਭਿਮਨਿਊ ਸਿੰਘ ਹੈ, ਰਜ਼ਾ ਮੁਰਾਦ ਜੀ ਨੇ, ਰਜੇਸ਼ ਜੀ ਨੇ ਐਂਡ ਫੈਂਟਾ, ਮਤਲਬ ਸਿਰਾ ਲਾਤਾ ਸਾਰਿਆਂ ਨੇ। ਸੋ ਤੁਸੀਂ ਜ਼ਰੂਰ ਦੇਖਣ ਜਾਇਓ।
ਸੱਚੀ ਇੱਕ ਲਾਸਟ ਕੁਐਸਚਨ, ਨਿੱਕੀ ਤੰਬੋਲੀ ਦਾ ਕੀ ਰੋਲ ਹੈ ਫਿਲਮ ਵਿੱਚ?
ਨਿੱਕੀ ਤੰਬੋਲੀ ਤੋਂ ਇਹ ਗੱਲ ਸ਼ੁਰੂ ਹੋਈ ਸੀ, ਜਿੱਥੋਂ ਜੈਸਮੀਨ ਮਜ਼ਾਕ ਕਰਦੀ ਹੈ ਮੈਨੂੰ ਕਿ ਤੂੰ ਮੇਰੇ ਨਾਲ ਤਾਂ ਮਜ਼ਾਕ ਜਿਹੜਾ ਰੋਮਾਂਸ ਆ ਉਹ ਤੂੰ ਡਰ ਡਰ ਕੇ ਕਰਦਾ, ਮੁੱਠੀਆਂ ਬੰਦ ਕਰਕੇ ਕਰਦਾ, ਤੇ ਨਿੱਕੀ ਤੰਬੋਲੀ ਦੇ ਨਾਲ ਜਿਹੜਾ ਤੂੰ ਨੱਚ ਰਿਹਾ ਉਹਦੇ 'ਚ ਤੇ ਉਹ 'ਚ ਤੂੰ ਇੱਦਾਂ ਲੱਗ ਰਿਹਾ ਜਿੱਦਾਂ ਤੂੰ ਬਹੁਤ ਪੁਰਾਣਾ ਜਾਣਦਾ। ਸੋ ਮੈਂ ਉਹ ਇੱਕ ਆਈਟਮ Song ਹੈ ਸਾਡੀ ਫਿਲਮ 'ਚ, ਸੋ ਉਹਨਾਂ ਨੇ ਉਹਦੇ 'ਚ ਫੀਚਰ ਕੀਤਾ ਤੇ ਉਹਦੀਆਂ ਵੀਡੀਓ ਗਲਤੀ ਨਾਲ ਜੈਸਮੀਨ ਨੇ ਦੇਖ ਲਈਆਂ ਨੇ।
ਜਾਨ ਹੀ ਖੁਸ਼ ਸ਼ੇਅਰ ਕੀਤਾ ਸੀ।
ਦਿਖਾਈ, ਮੈਂ ਦਿਖਾਈ, ਮੈਂ ਕਿਹਾ ਆਹ ਦੇਖੋ ਕਿੱਦਾਂ ਕੀਤਾ, ਕਿਉਂਕਿ ਇਹ ਮੈਨੂੰ ਕਹਿੰਦੀ ਸੀ ਕਿ ਤੂੰ ਕੰਫਰਟੇਬਲ ਨਹੀਂ ਹੁੰਦਾ ਕੁੜੀਆਂ ਨਾਲ। ਫਿਰ ਮੈਂ ਦਿਖਾਈ, ਮੈਂ ਕਿਹਾ ਆਹ ਦੇਖ ਕਿੰਨਾ ਕੰਫਰਟੇਬਲ।
ਹਾਂ, ਮੈਂ ਬੋਲ ਬੋਲ ਕੇ ਦੀ ਜੇ be comfortable, enjoy, it's an item number, have fun, go all out. So he said me, see I tried, see I tried. ਮੈਂਨੇ ਨਾ ਆਈਟਮ ਨੰਬਰ ਲਈ ਵੀ ਟ੍ਰੇਨ ਕੀਤਾ ਹੈ, not just romance ਲਈ।
That's very very good. So ਜਾਂਦੇ ਜਾਂਦੇ ਫੀਲ ਕਰ ਲਓ ਫਿਲਮ।
ਹਾਂਜੀ, ਸਾਡੀ ਫਿਲਮ ਆ ਰਹੀ ਹੈ Badnaam 28 ਫਰਵਰੀ ਨੂੰ। ਤੁਸੀਂ ਹਮੇਸ਼ਾ ਮੈਨੂੰ ਬਹੁਤ ਬਹੁਤ ਪਿਆਰ ਦਿੱਤਾ ਹੈ, ਇਸ ਵਾਰੀ ਵੀ ਤੁਹਾਡੇ ਪਿਆਰ ਦੀ ਬਹੁਤ ਲੋੜ ਹੈ। ਪੂਰੀ ਫੈਮਿਲੀ ਨਾਲ ਜਾ ਕੇ ਦੇਖਿਓ ਸਾਡੀ ਫਿਲਮ। ਕੰਪਲੀਟ ਪੈਸਾ ਵਸੂਲ ਹੈ, ਫੈਮਿਲੀ ਐਂਟਰਟੇਨਰ ਹੈ, ਤੁਹਾਨੂੰ ਸਭ ਕੁਝ ਦੇਖਣ ਨੂੰ ਮਿਲੂਗਾ। ਕਾਮੇਡੀ, ਐਕਸ਼ਨ, ਰੋਮਾਂਸ, ਗਾਣੇ, ਤੁਸੀਂ ਨੱਚਦੇ ਟੱਪਦੇ ਸੈਟੀਸਫਾਈਡ ਘਰ ਆਉਂਗੇ। Thank you.
Thank you Jasmine, thank you Jay ਸਾਡੇ ਨਾਲ ਖਾਸ ਗੱਲਬਾਤ ਕਰਨ ਦੇ ਲਈ। ਸੋ Film Badnaam ਸਿਨੇਮਾ ਘਰਾਂ ਦੇ ਵਿੱਚ 28 ਤਰੀਕ ਨੂੰ ਆ ਰਹੀ ਹੈ ਤੇ ਤੁਸੀਂ ਜ਼ਰੂਰ ਫਿਲਮ ਦੇਖਣੀ ਹੈ। ਇਸ ਫਿਲਮ ਦਾ ਆਪਾਂ ਮਾਣ ਵਧਾਉਣਾ ਸਾਰਿਆਂ ਨੇ, ਕਿਉਂਕਿ ਟੀਮ ਨੇ ਬਹੁਤ ਬਹੁਤ ਮਿਹਨਤ ਕੀਤੀ, ਦਿਨ ਰਾਤ ਮਿਹਨਤ ਕਰ ਰਹੀ ਹੈ। ਜਦ ਤੱਕ ਰਿਲੀਜ਼ ਨਹੀਂ ਹੋ ਜਾਏਗੀ ਤਦ ਤੱਕ ਕੁਛ ਨਾ ਕੁਛ ਫਿਲਮ ਦੇ ਵਿੱਚ ਐਡੀਸ਼ਨਸ ਹੁੰਦੀਆਂ ਰਹਿਣੀਆਂ ਨੇ। ਸੋ ਸਿਨੇਮਾ ਘਰਾਂ ਦੇ ਵਿੱਚ ਤੁਸੀਂ ਜ਼ਰੂਰ ਪਹੁੰਚਣਾ ਫਿਲਮ ਦੇਖਣ ਦੇ ਲਈ। ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।